ਪਿੰਡ ਗਰਚਾ ਬੱਸ ਸਟੈਂਡ ਤੇ ਸਵਰਗੀ ਬੀਬੀ ਬਖਸ਼ੀਸ਼ ਕੌਰ ਗਰਚਾ ਦੀ ਯਾਦ ਵਿੱਚ ਲਾਇਬਰੇਰੀ ਖੋਲ੍ਹੀ ਗਈ। ਤੁਸੀਂ ਦੇਖ ਰਹੇ ਹੋ ਮੌਕੇ ਦੀਆਂ ਤਸਵੀਰਾਂ। ਇਸ ਮੌਕੇ ਦੇ ਉੱਪਰ ਗ੍ਰਾਮ ਪੰਚਾਇਤ, NRI ਤੇ ਹੋਰ ਕਈ ਪਾਰਟੀਆਂ ਦੇ ਆਗੂ ਜਿਹੜੇ ਆ ਮੌਜੂਦ ਰਹੇ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ, ਜੋ ਪਿੰਡ ਗਰਚਾ ਵਿੱਚ ਬੱਸ ਸਟੈਂਡ ਤੇ ਸਵਰਗੀ ਬੀਬੀ ਬਖਸ਼ੀਸ਼ ਕੌਰ ਗਰਚਾ ਜੀ ਦੀ ਯਾਦ ਵਿੱਚ ਲਾਇਬਰੇਰੀ ਖੋਲ੍ਹੀ ਗਈ ਤੇ ਲਾਇਬਰੇਰੀ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਜਿੱਥੇ ਮਾਤਾ ਬਖਸ਼ੀਸ਼ ਕੌਰ ਦੇ ਪਰਿਵਾਰਕ ਮੈਂਬਰ ਪਹੁੰਚੇ, ਉੱਥੇ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰਦਾਰ ਗੁਰਬਖਸ਼ ਸਿੰਘ ਖਾਲਸਾ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ 10,000 ਰੁਪਏ ਦੀਆਂ ਹੋਰ ਜੋ ਕਿਤਾਬਾਂ ਨੇ, ਉਹ ਇਸ ਲਾਇਬਰੇਰੀ ਨੂੰ ਦਿੱਤੀਆਂ ਜਾਣਗੀਆਂ। ਇਸ ਦੇ ਲਈ ਗ੍ਰਾਮ ਪੰਚਾਇਤ ਵੱਲੋਂ ਇੱਕ ਐਪਲੀਕੇਸ਼ਨ ਦੇ ਦਿੱਤੀ ਜਾਵੇ। ਲਾਇਬਰੇਰੀ ਦਾ ਉਦਘਾਟਨ ਤਰਸੇਮ ਕੌਰ ਜੀ ਵੱਲੋਂ ਕੀਤਾ ਗਿਆ ਤੇ ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਸਰਦਾਰ ਗੁਰਬਖਸ਼ ਸਿੰਘ ਖਾਲਸਾ, ਜਿਸ ਤਰ੍ਹਾਂ ਕਿ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਵੱਲੋਂ 10,000 ਰੁਪਏ ਦੀਆਂ ਹੋਰ ਕਿਤਾਬਾਂ ਦੇਣ ਦਾ ਵਾਅਦਾ ਕੀਤਾ ਗਿਆ। ਤੇ ਇਸ ਮੌਕੇ ਦੇ ਉੱਪਰ ਵੱਖੋ ਵੱਖ ਪਾਰਟੀਆਂ ਦੇ ਆਗੂ ਪਹੁੰਚੇ, ਉੱਥੇ ਹੀ ਸਰਪੰਚ ਤੇ ਗ੍ਰਾਮ ਪੰਚਾਇਤ ਤੇ NRI ਵੀ ਮੌਜੂਦ ਰਹੇ। ਤੇ ਤੁਹਾਡੀ ਜਨਰਲ ਨੌਲੇਜ ਲਈ ਅਸੀਂ ਇੱਕ ਹੋਰ ਗੱਲ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਹੀ ਪਰਿਵਾਰ ਵੱਲੋਂ, ਮਾਤਾ ਬੀਬੀ ਬਖਸ਼ੀਸ਼ ਕੌਰ ਜੀ ਦੇ ਪਰਿਵਾਰ ਵੱਲੋਂ ਪਹਿਲਾਂ ਜਿਹੜਾ ਹੈਗਾ ਇੱਥੇ ਇੱਕ ਜਿਮ ਜਿਹੜਾ ਆ, ਨੌਜਵਾਨਾਂ ਦੇ ਲਈ ਜਿਮ ਵੀ ਜਿਹੜਾ ਆ ਉਹ ਖੋਲ੍ਹਿਆ ਗਿਆ ਹੈਗਾ। ਤੇ ਇਸ ਲਾਇਬਰੇਰੀ ਦੇ ਵਿੱਚ ਜਿਹੜੀਆਂ ਪੁਸਤਕਾਂ, ਕਿਤਾਬਾਂ ਜਿਹੜੀਆਂ ਆ, ਜਿੱਥੇ ਉਹ ਧਾਰਮਿਕ ਵਿਸ਼ਿਆਂ ਨਾਲ ਸੰਬੰਧਿਤ ਹੋਣਗੀਆਂ, ਉੱਥੇ ਹੀ ਹਰ ਵਿਸ਼ੇ ਨਾਲ ਸੰਬੰਧਿਤ ਜੋ ਪੰਜਾਬੀ ਸੱਭਿਅਤਾ ਨੂੰ ਦਰਸਾਉਂਦੀਆਂ ਪੁਸਤਕਾਂ ਹੋਣਗੀਆਂ, ਸਾਹਿਤਕ ਪੁਸਤਕਾਂ ਹੋਣਗੀਆਂ ਔਰ ਬੱਚਿਆਂ ਲਈ ਹੋਣਗੀਆਂ। ਕਹਿਣ ਦਾ ਭਾਵ ਇਹ ਆ ਕਿ ਹਰ ਤਰ੍ਹਾਂ ਦੀ ਜਿਹੜੀ ਪੁਸਤਕ ਹੈਗੀ ਆ, ਹਰ ਤਰ੍ਹਾਂ ਦੀ ਜਿਹੜੀ ਕਿਤਾਬ ਹੈਗੀ ਆ, ਉਹ ਤੁਹਾਨੂੰ ਇੱਥੇ ਮਿਲ ਸਕਦੀ ਹੈਗੀ ਆ। ਔਰ ਦੂਸਰੇ ਪਾਸੇ ਇਸ ਮੌਕੇ ਦੇ ਉੱਪਰ ਇੱਕ ਐਲਾਨ ਵੀ ਕੀਤਾ ਗਿਆ। ਹੁਣ ਜਿਸ ਤਰ੍ਹਾਂ ਕਿ ਅਸੀਂ ਗਰਚਾ ਪਿੰਡ ਹੀ ਲੈ ਲਓ, ਇੱਥੇ ਕਰੀਬ 2 ਸਾਲ ਹੋ ਚੱਲੇ ਨੇ, ਪਹਿਲਾਂ ਅਖਬਾਰਾਂ ਆਉਂਦੀਆਂ ਸਨ, ਪਰ ਹੁਣ ਇਸ ਪਿੰਡ ਦੇ ਵਿੱਚ ਜਿਹੜੀਆਂ ਆ, ਕੋਈ ਵੀ ਹਾਕਰ ਜਿਹੜਾ ਆ, ਉਹ ਅਖਬਾਰਾਂ ਜਿਹੜੀਆਂ ਨਹੀਂ ਵੰਡ ਰਿਹਾ ਹੈਗਾ, ਜਿਸ ਕਰਕੇ ਆਮ ਲੋਕਾਂ ਨੂੰ ਇਹਦੀ ਬੜੀ ਤੰਗੀ ਆਉਂਦੀ ਆ ਕਿ ਅਸੀਂ ਅਗਰ ਅਖਬਾਰ ਦੇ ਵਿੱਚੋਂ ਕੋਈ ਖਬਰ ਪੜ੍ਹਨੀ ਹੋਵੇ ਤਾਂ ਉਹ ਕਿਸ ਤਰ੍ਹਾਂ ਪੜ੍ਹੀਏ। ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਆ ਉਹ ਕੁਝ ਚੁਣਿੰਦਾ ਖਬਰਾਂ ਹੁੰਦੀਆਂ ਨੇ, ਜਿਹੜੀਆਂ ਕਿ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਅਕਸਰ ਖਬਰਾਂ ਦੇਖਦੇ ਹੋ। ਆਹ ਤੁਸੀਂ Nawanshahr Doaba YouTube channel ਜਿਹੜਾ ਹੈ ਦੇਖ ਪਾ ਰਹੇ ਹੋ। ਇਹ ਜਿਹੜਾ ਹੈਗਾ Nawanshahr Doaba YouTube channel ਦੇ ਉੱਪਰ ਜੋ ਪਿੰਡ ਗਰਚਾ ਬੱਸ ਸਟੈਂਡ ਤੇ ਬੀਬੀ ਬਖਸ਼ੀਸ਼ ਕੌਰ ਗਰਚਾ ਜੀ ਦੀ ਯਾਦ ਦੇ ਵਿੱਚ ਲਾਇਬਰੇਰੀ ਖੋਲ੍ਹੀ ਗਈ ਆ, ਉਸ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ। ਇਸ ਮੌਕੇ ਦੇ ਉੱਪਰ NRI ਜਿਹੜੇ ਹੈਗੇ ਆ, ਪਿੰਡ ਵਾਸੀ ਜਿਹੜੇ ਆ, ਔਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਇਸ ਮੌਕੇ ਤੇ ਹਾਜ਼ਰ ਹੋਏ ਤੇ ਉੱਥੇ ਹੀ ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਬੀਬੀ ਬਖਸ਼ੀਸ਼ ਕੌਰ ਜੀ ਦੇ, ਉਹ ਵੀ ਇਸ ਮੌਕੇ ਤੇ ਹਾਜ਼ਰ ਸਨ। ਸਾਡੀ ਇੱਕ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba YouTube channel ਨੂੰ ਤੁਸੀਂ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਹੜਾ ਹੈਗਾ ਕਿ ਵੱਖੋ ਵੱਖ ਪਿੰਡਾਂ ਵਿੱਚ ਜਿਹੜਾ ਕਿਤਾਬਾਂ ਦਾ ਰੁਝਾਨ ਜਿਹੜਾ ਆ, ਪੁਸਤਕਾਂ ਦਾ ਰੁਝਾਨ ਜਿਹੜਾ ਆ ਉਹ ਘਟ ਗਿਆ ਹੈਗਾ ਆ। ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਹੈਗੀ ਆ ਉਹ ਆਪਣੀ ਸੱਭਿਅਤਾ ਤੋਂ, ਆਪਣੇ ਇਤਿਹਾਸ ਤੋਂ ਜਾਣੂ ਹੋ ਸਕੇ। ਤੁਸੀਂ ਦੇਖ ਪਾ ਰਹੇ ਹੋ ਸਕਰੀਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਹੈਗੇ ਆ, ਇਸ ਵਕਤ ਸਕਰੀਨ ਤੇ ਦੇਖ ਪਾ ਰਹੇ ਹੋ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਹੈਗੀ ਆ ਕਿ ਅਸੀਂ ਤੁਹਾਨੂੰ ਜਿਹੜੀ ਆ ਕਿ ਜਿੱਥੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਖਬਰਾਂ ਦਿਖਾਉਂਦੇ ਆ, ਉੱਥੇ ਹੀ ਹੋਰ ਜ਼ਿਲ੍ਹਿਆਂ ਦੇ ਵੀ ਖਬਰਾਂ ਤੁਸੀਂ ਇਸ Nawanshahr Doaba YouTube channel ਦੇ ਉੱਪਰ ਦੇਖਦੇ ਹੋ। ਇਸ ਮੌਕੇ ਦੇ ਉੱਪਰ ਵੱਖੋ ਵੱਖ ਆਗੂਆਂ ਵੱਲੋਂ ਜੋ ਪਹੁੰਚੇ ਸਨ, ਉਹਨਾਂ ਵੱਲੋਂ ਆਪਣੇ ਜਿਹੜੇ ਆ ਵਿਚਾਰ ਵੀ ਪੇਸ਼ ਕੀਤੇ ਗਏ ਔਰ ਭੈਣ ਤਰਸੇਮ ਕੌਰ ਜੀ ਵੱਲੋਂ ਇੱਕ ਆਏ ਹੋਏ ਜਿੰਨੇ ਵੀ NRI ਸੀ ਜਾਂ ਪਿੰਡ ਵਾਸੀ ਸੀ, ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਗਈ ਆ, ਇੱਕ ਬੇਨਤੀ ਕੀਤੀ ਗਈ ਹੈਗੀ ਆ ਕਿ ਇਸ ਪਿੰਡ ਦੇ ਵਿੱਚ ਇੱਕ ਐਸੀ ਸੰਸਥਾ ਬਣਾ ਦੇਣੀ ਚਾਹੀਦੀ ਹੈਗੀ ਆ, ਐਸੀ ਸੰਸਥਾ ਬਣੇ ਜਿਹੜੇ ਕਿ ਕੋਈ ਗਰੀਬ ਹੁੰਦੇ ਆ, ਬੇਸਹਾਰਾ ਹੁੰਦੇ ਆ, ਲੋੜਵੰਦ ਹੁੰਦੇ ਹੈਗੇ ਆ, ਜ਼ਰੂਰਤਮੰਦ ਹੁੰਦੇ ਹੈਗੇ ਆ, ਉਹਨਾਂ ਨੂੰ ਜਿਹੜਾ ਮੁਸ਼ਕਲ ਦੇ ਵੇਲੇ ਦੇ ਵਿੱਚ ਕਿਤੇ ਹੋਰ ਪਾਸੇ ਨਾ ਜਾਣਾ ਪਵੇ, ਬਲਕਿ ਇੱਥੇ ਆ ਕੇ ਜਿਹੜਾ ਆ ਕਿ ਉਹ ਸਹਿਯੋਗ ਲੈ। ਵਕਤ ਅਸੀਂ ਖੜ੍ਹੇ ਹੈਗੇ ਆ ਸਵਰਗੀ ਬਖਸ਼ੀਸ਼ ਕੌਰ ਗਰਚਾ ਯਾਦਗਾਰੀ ਲਾਇਬਰੇਰੀ ਔਰ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਤੁਸੀਂ ਦੇਖ ਪਾ ਰਹੇ ਹੋ, ਪਿੰਡ ਵਾਸੀ ਵੀ ਬੈਠੇ ਹੋਏ ਨੇ। ਇਹ ਪਿੰਡ ਦੇ ਵਿੱਚ ਕਾਫੀ ਵੱਡੀ ਇੱਕ ਕਮੀ ਸੀ, ਕਿਉਂਕਿ ਜਿੱਥੋਂ ਤੱਕ ਮੈਨੂੰ ਯਾਦ ਆ ਕਿ ਪਿੰਡ ਦੇ ਵਿੱਚ ਅਖਬਾਰਾਂ 2 ਸਾਲ ਹੋ ਗਈਆਂ ਕੋਈ ਅਖਬਾਰਾਂ ਦੇ ਉੱਪਰ ਵੀ ਨਹੀਂ ਆ ਰਹੀਆਂ ਸੀ। ਜਿਸ ਤਰ੍ਹਾਂ ਇਹਨਾਂ ਨੇ ਬੇਨਤੀ ਕੀਤੀ ਆ, ਮਤਲਬ ਜੋ ਕਿਹਾ ਗਿਆ ਆ ਕਿ ਇੱਥੇ ਦੋ ਅਖਬਾਰਾਂ ਜਿਹੜੀਆਂ ਉਹ ਲਾਜ਼ਮੀ ਲਗਾਈਆਂ ਜਾਣਗੀਆਂ, ਜਿਸ ਨਾਲ ਦੇਸ਼ਾਂ ਵਿਦੇਸ਼ਾਂ ਦੀਆਂ ਖਬਰਾਂ ਵੀ ਜਿਹੜੀਆਂ ਮਿਲਣਗੀਆਂ ਤੇ ਕਿਤਾਬਾਂ ਜਿਹੜੀਆਂ ਆ ਉਹਨਾਂ ਦੇ ਬਾਰੇ ਵੀ ਜਿਹੜਾ ਪਤਾ ਲੱਗੇਗਾ। ਸੋ ਭਾਬੀ ਜੀ, ਸਤਿ ਸ੍ਰੀ ਅਕਾਲ। ਭਾਬੀ ਜੀ, ਅੱਜ ਕਿਆ ਮਾਤਾ ਜੀ ਦੀ ਯਾਦ ਆਉਂਦੀ ਹੈ? ਪਰ ਉਹ ਤੇ ਹੁਣ ਜਿੱਦਾਂ ਲਾਇਬ੍ਰੇਰੀ ਖੁੱਲ੍ਹ ਗਈ, ਉਹ ਤੇ ਅਮਰ ਹੋ ਗਏ।
ਖੈਰ, ਭਾਵੁਕ ਹੋ ਗਏ ਨੇ, ਲੇਕਿਨ ਕਿਉਂ ਸਾਡੀ ਅਟੈਚਮੈਂਟ ਚਾਚੀ ਜੀ ਨਾਲ ਬਹੁਤ ਰਹੀ ਆ ਸਾਨੂੰ, ਅਸੀਂ ਖੁਦ ਵੀ ਗੱਲ ਨਹੀਂ ਕਰ ਪਾ ਰਹੇ ਹੈਗੇ। ਸੋ ਰਾਮ ਭਾਜੀ, ਕਿੱਦਾਂ ਲੱਗਾ ਅੱਜ ਮਾਤਾ ਦੇ ਨਾਮ ਦੇ ਉੱਪਰ?
ਕੈਂਸ ਸਾਹਿਬ, ਬਹੁਤ ਵਧੀਆ ਲੱਗਿਆ। ਇਹ ਸਾਰਿਆਂ ਨੂੰ ਦੇਖ ਕੇ, ਸਾਰਿਆਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ। ਤੁਸੀਂ ਵੀ ਬਹੁਤ ਵਧੀਆ ਕੰਮ ਕਰ ਰਹੇ ਆ।
ਦੇਖੋ, ਬਾਕੀ ਕਿਉਂਕਿ ਅੱਜ ਯਾਦ ਆਣੀ ਸੁਭਾਵਿਕ ਹੀ ਹੈ ਉਹਨਾਂ ਦੀ, ਕਿਉਂਕਿ ਇਹ ਜਿਹੜੀ ਲਾਇਬਰੇਰੀ ਆ ਖੋਲ੍ਹੀ ਗਈ ਹੈਗੀ ਆ।
ਬਹੁਤ ਧੰਨਵਾਦ ਤੁਹਾਡਾ।
ਔਰ ਬਲਵੀਰ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਉੱਦਾਂ ਤਾਂ ਤੁਸੀਂ ਲੋਕ ਭਲਾਈ ਦੇ ਕੰਮ ਕਰਦੇ ਰਹਿੰਦੇ ਹੈਗੇ ਆ, ਇਹ ਕਿੱਦਾਂ ਸੋਚ ਲਈ ਕਿ ਲਾਇਬਰੇਰੀ ਖੋਲ੍ਹ ਦਈਏ?
ਸੋਚ ਤਾਂ ਬੜੇ ਚਿਰ ਦੀ ਸੀ, ਪਹਿਲਾਂ ਜਿਮ ਬਣਾਇਆ ਸੀ।
ਹਾਂ, ਜਿਮ ਬਣਾਇਆ ਸੀ।
ਬਾਪੂ ਦੇ ਨਾਂ ਤੇ ਬਣਾਇਆ।
ਅੱਛਾ।
ਅੱਜ ਫਿਰ ਇਹ ਸੋਚ ਆ ਗਈ ਕਿ ਮਾਤਾ ਦੇ
ਅੱਛਾ, ਅੱਜ ਮੈਂ ਕਹਿੰਦਾ ਅੱਜ ਮਾਤਾ ਜੀ ਵੀ ਉੱਪਰ ਦੇਖਦੇ ਹੋਣਗੇ ਕਿ ਸਾਡੇ ਪੁੱਤਰਾਂ ਨੇ ਇੱਕ ਇਤਿਹਾਸਕ ਫੈਸਲਾ ਲਿਆ ਕਿ ਲਾਇਬਰੇਰੀ ਖੋਲ੍ਹੀ ਜਾਵੇ, ਕਿਉਂਕਿ 25-30 ਸਾਲ ਹੋ ਗਏ ਆ, ਪਹਿਲਾਂ ਇੱਕ ਕੋਆਪਰੇਟਿਵ ਸੁਸਾਇਟੀ 'ਚ ਹੁੰਦੀ ਸੀ, ਉਸ ਤੋਂ ਬਾਅਦ ਕੋਈ ਉਪਰਾਲਾ ਨਹੀਂ ਹੋਇਆ। ਸੋ ਇਹ ਉਹਨਾਂ ਦੇ ਪਰਿਵਾਰਕ ਮੈਂਬਰ ਸਨ। ਭਾਵੁਕ ਹੋਣਾ ਲਾਜ਼ਮੀ ਆ, ਕਿਉਂਕਿ ਚਾਚੀ ਜੀ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਿਹੜੇ ਆ ਉਹ ਕੰਮ ਆਉਂਦੇ ਸਨ। Nawanshahr Doaba YouTube channel ਤੋਂ ਚੀਫ ਐਡੀਟਰ ਕੈਥ ਗਰਚਾ ਦੀ ਵਿਸ਼ੇਸ਼।
ਪਿੱਛੇ ਹੋ ਜਾ, ਫਿਰ ਤੂੰ ਲੰਮਾ ਹੈ, ਸਾਰੇ ਨੂੰ ਦੇਖ ਪਿੱਛੇ ਢਾਲ ਹੋ ਗਿਆ ਸਾਰੇ।
ਬੋਲੇ ਸੋ ਨਿਹਾਲ।
ਭਾਜੀ, ਇਹ ਬੋਲੋ। ਨਹੀਂ, ਨਹੀਂ, ਤੁਸੀਂ ਬੋਲੋ। ਨਹੀਂ, ਨਹੀਂ, ਮੈਂ ਵੀ ਨਹੀਂ, ਨਹੀਂ, 2 ਮਿੰਟ ਬੋਲ ਕੇ ਚੱਲ ਜਾਓ ਭਾਵੇਂ।
ਆਈ ਚਲੋ ਅੰਦਰ ਨੂੰ ਜੀ।
ਕੋਈ ਨਹੀਂ, ਬੈਠੇ ਪਹਿਲਾਂ ਬੋਲਣਾ ਵਾ।
ਨਹੀਂ, ਨਹੀਂ, ਕੋਈ ਨਹੀਂ, ਬੋਲ ਬਾਅਦ ਚ।
ਹਾਂਜੀ, ਹਾਂਜੀ। ਮੈਂ ਕਰ ਦੇਣਾ, ਇਹ ਬੋਲ ਦੇਣਗੇ। ਅੱਜ ਦੇ ਮੁੱਖ ਮਹਿਮਾਨ ਭੈਣ ਜੀ ਤਰਸੇਮ ਕੌਰ ਜੀ ਅਤੇ ਭਾਜੀ ਬਲਵੀਰ ਸਿੰਘ ਜੀ, ਉਹਨਾਂ ਦੇ ਨਾਲ ਭਾਜੀ ਰਾਮ ਸਿੰਘ ਜੀ ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ ਅਤੇ ਵੱਖ-ਵੱਖ ਲੀਡਰ ਸਾਹਿਬਾਨ ਅਤੇ ਪਿੰਡ ਨਿਵਾਸੀਓ, ਅੱਜ ਦਾ ਜਿਹੜਾ ਸ਼ੁਭ ਸਮਾਂ ਹੈ, ਇਸ ਸਮੇਂ ਦੀ ਕਾਫੀ ਚਿਰ ਤੋਂ ਉਡੀਕ ਸੀ, ਕਿਉਂਕਿ ਅੱਜ ਜਿਹੜੀ ਲਾਇਬਰੇਰੀ ਹੈ ਇਹਦੀ ਹਰ ਪਿੰਡ ਦੇ ਵਿੱਚ ਜ਼ਰੂਰਤ ਹੈ। ਨੂੰ ਸਮਝਦੇ ਹੋਏ ਬਲਵੀਰ ਸਿੰਘ ਜੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸਵਰਗਵਾਸੀ ਆਪਣੇ ਮਾਤਾ ਸਵਰਗਵਾਸੀ ਬਖਸ਼ੀਸ਼ ਕੌਰ ਜੀ, ਪਤਨੀ ਬੇਅੰਤ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਇਹ ਲਾਇਬਰੇਰੀ ਪਿੰਡ ਗਰਚਾ ਦੇ ਵਿੱਚ ਖੋਲ੍ਹੀ ਗਈ ਹੈ ਤੇ ਪਿੰਡ ਗਰਚਾ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਇਹਦੀ ਬੜੀ ਸਹੂਲਤ ਮਿਲੇਗੀ। ਇਸ ਸਬੰਧ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਕਿ ਸਾਡੇ ਦਰਮਿਆਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਬਖਸ਼ ਸਿੰਘ ਜੀ ਖਾਲਸਾ ਆਏ ਹੋਏ ਹਨ, ਉਹ ਆਪਣੇ ਬਿਆਨ ਰੱਖ ਦੇਣ।
ਸਿਆਣੇ ਕਹਿੰਦੇ ਆ ਕਿ ਜਿਹੜਾ ਇਤਿਹਾਸ ਹੈ, ਜਿਹੜਾ ਸਾਡਾ ਸੱਭਿਆਚਾਰ ਹੈ, ਉਹ ਸਾਡੀ ਕੌਮ ਦੀ, ਸਾਡੇ ਸਮਾਜ ਦੀ ਜਿੰਦ ਜਾਨ ਹੈ। ਇਸ ਚੀਜ਼ ਨੂੰ ਜਿਹੜਾ ਜਿਉਂਦਾ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਅੱਜ ਇੱਥੇ ਕਿਤਾਬਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਜਿੰਨੀਆਂ ਪ੍ਰਕਾਸ਼ਨਾਵਾਂ ਜਿਹੜੀਆਂ ਛਪੀਆਂ ਨੇ, ਕਿਉਂਕਿ ਪਿਛਲੇ ਦਿਨੀ ਭਾਜੀ ਸੁਖਦੇਵ ਸਿੰਘ ਜੀ ਹੁਣਾਂ ਨੇ ਔਰ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਕਿ ਸਾਨੂੰ ਕਿਤਾਬਾਂ ਦਿੱਤੀਆਂ ਜਾਣ ਅਤੇ ਅਸੀਂ ਲਾਇਬ੍ਰੇਰੀ ਖੋਲ੍ਹਣੀ ਆ, ਅਤੇ ਮੈਂ ਇਹਨਾਂ ਨੂੰ ਕਿਹਾ ਸੀ ਤੁਸੀਂ ਐਪਲੀਕੇਸ਼ਨ ਦਿਓ, ਅਤੇ ਕਿਤਾਬਾਂ ਤਾਂ ਬਹੁਤ ਦਿਨ ਦੀਆਂ ਆ ਗਈਆਂ ਸੀ, ਪਰ ਜਿਸ ਤਰ੍ਹਾਂ ਨਾਲ ਸਮਾਂ ਬਣਿਆ ਉਸ ਤਰੀਕੇ ਨਾਲ ਅੱਜ ਜਿਹੜਾ ਸਮਾਂ ਉਦਘਾਟਨ ਦਾ ਰੱਖਿਆ, ਜਿਹਦੇ ਲਈ ਸਾਰੇ ਹੀ ਪਿੰਡ ਵਾਲਿਆਂ ਨੂੰ ਵੀ ਵਧਾਈ ਦਿੰਦਾ ਔਰ ਉਚੇਚੇ ਤੌਰ 'ਤੇ ਇਸ ਪਰਿਵਾਰ ਦਾ ਔਰ ਸਰਪੰਚ ਸਾਹਿਬ ਬੀਬੀ ਹਰਵਿੰਦਰ ਕੌਰ ਜੀ ਦਾ, ਉਹਨਾਂ ਦਾ ਧੰਨਵਾਦ ਵੀ ਕਰਦਾ। ਤਾਂ ਕਿਤੇ ਨਾ ਕਿਤੇ ਜਿਹੜੇ ਬਜ਼ੁਰਗ ਹੈਗੇ ਸੜਕ ਦੇ ਉੱਤੇ ਬੈਠੇ ਤੁਹਾਨੂੰ ਦਿਖਾਈ ਦੇਣਗੇ, ਬਾਕੀ ਪਿੰਡਾਂ 'ਚ ਮੈਂ ਰੁਝਾਨ ਘੱਟ ਦੇਖਿਆ। ਅਤੇ ਜਦੋਂ ਇੱਥੇ ਲਾਇਬ੍ਰੇਰੀ ਖੁੱਲ੍ਹੇਗੀ, ਲਾਇਬ੍ਰੇਰੀ ਵਿੱਚ ਆ ਕੇ ਤੁਸੀਂ ਜਿਹੜੀ ਵੀ ਕਿਤਾਬ ਤੁਹਾਡਾ ਚਿੱਤ ਕਰਦਾ ਤੁਸੀਂ ਲਿਜਾ ਕੇ ਉਹਦੇ ਵਿੱਚੋਂ ਆਪਣੇ ਇਤਿਹਾਸ ਬਾਰੇ ਜਾਣਕਾਰੀ ਪ੍ਰਾਪਤ। ਆਪਣੇ ਸਰਦਾਰ ਸੁਖਦੇਵ ਸਿੰਘ ਜੀ ਉਹਨਾਂ ਨੂੰ ਔਰ ਭੈਣ ਜੀ ਸਰਪੰਚ ਸਾਹਿਬ ਨੂੰ ਕਿ ਤੁਸੀਂ ਮੈਨੂੰ ਇੱਕ ਐਪਲੀਕੇਸ਼ਨ ਹੋਰ ਲਿਖ ਕੇ ਦੇ ਦਿਓ ਅਤੇ 10,000 ਦੀਆਂ ਕਿਤਾਬਾਂ ਜਿਹੜੀਆਂ ਹੈਗੀਆਂ ਉਹ ਤੁਹਾਡੀ ਚੋਇਸ ਦੇ ਮੁਤਾਬਕ ਜਿਹੜੀਆਂ ਵੀ ਤੁਸੀਂ ਖਰੀਦਣੀਆਂ ਚਾਹੁੰਦੇ ਆ ਉਹ ਤੁਸੀਂ ਖਰੀਦ ਸਕਦੇ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਮੈਂ ਅੱਗੇ ਕਿਸੇ ਹੋਰ ਪ੍ਰੋਗਰਾਮ 'ਤੇ ਇੱਛਾਵਾਂ ਦੇ ਨਾਲ ਕਿ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਇਸ ਲਾਇਬ੍ਰੇਰੀ ਤੋਂ ਵੱਧ ਤੋਂ ਵੱਧ ਲਾਭ ਉਠਾ ਸਕੋ ਔਰ ਆਪਣੇ ਧਰਮ ਦੇ ਨਾਲ, ਆਪਣੇ ਸਾਹਿਤ ਦੇ ਨਾਲ ਜੁੜ ਸਕੋ। ਵਾਹਿਗੁਰੂ ਜੀ ਕਾ ਖਾਲਸਾ।
ਸਤਿਕਾਰਯੋਗ ਬਲਜੀਤ ਸਿੰਘ ਜੀ ਗਰਚਾ, ਰਾਮ ਸਿੰਘ ਜੀ ਗਰਚਾ ਆਏ ਹੋਏ ਹਨ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਬੇਨਤੀ ਕਰਦਾ ਕੁੱਲ ਹਿੰਦ ਕਿਸਾਨ ਸਭਾ ਦੇ ਸੂਬਾ ਕਮੇਟੀ ਮੈਂਬਰ ਦਰਸ਼ਨ ਸਿੰਘ ਮੱਟੂ, ਉਹ ਵੀ ਆਪਣੇ ਵਿਚਾਰ ਰੱਖਣਗੇ।
ਅੱਜ ਗਰਚਾ ਪਿੰਡ 'ਚ ਪੈਸੇ ਵੀ ਹਰ ਬੰਦੇ ਕੋਲ ਆ, ਕਿਤਾਬਾਂ 'ਚ ਵੀ ਜਾਲੇ ਲੱਗੇ ਆ।
ਅੱਛਾ, ਕੋਈ ਗੱਲ ਨਹੀਂ, ਜੇ ਬੋਲਣਾ।
ਮਾਤਾ ਬਖਸ਼ੀਸ਼ ਕੌਰ ਜਿਨ੍ਹਾਂ ਦੀਆਂ ਅਸੀਸਾਂ ਨਾਲ ਬਲਵੀਰ ਸਿੰਘ ਹੁਣੀ, ਭੈਣ ਤਰਸੀ, ਉਹਨਾਂ ਨੇ ਉਪਰਾਲਾ ਕੀਤਾ ਅੱਖ ਖੋਲ੍ਹਣ ਦਾ। ਪੁਰਾਣੇ ਸਮੇਂ 'ਚ ਗਿਰਝਾਂ ਹੁੰਦੀਆਂ ਸੀ, ਕਹਿੰਦੇ ਮਮੀਰੇ ਦੀ ਗੱਠੀ ਉਹਦੇ ਅੱਖ 'ਚ ਫੇਰਦੇ ਤੇ ਉਹਦੀਆਂ ਅੱਖਾਂ ਖੁੱਲ੍ਹਦੀਆਂ।
ਜਿਸ ਘਰ ਕਿਤਾਬਾਂ ਤੇ ਕੁੜੀਆਂ ਨਹੀਂ, ਉਹ ਕਾਹਦੇ ਘਰ ਨੇ, ਉੱਜੜੇ ਹੋਏ ਦਰ ਨੇ। ਕਿਤਾਬਾਂ ਬਿਨਾਂ ਪੈਸੇ ਤੋਂ। ਮੇਰਾ ਪੁਰਾਣਾ ਦੋਸਤ ਬਲਜੀਤ ਸਿੰਘ, ਰਾਮ ਸਿੰਘ, ਬਹੁਤ ਸਾਰੇ ਐਨਆਰਆਈ ਭਾਈ ਖੜੇ ਆ। ਸਮਝਿਆ ਕਿਤਾਬਾਂ ਵੱਲ ਵੀ ਉਪਰਾਲਾ ਕਰੀਏ, ਪਿੰਡਾਂ ਦੇ ਸਕੂਲ ਖੁੱਲਣ ਤੇ ਗੁਰੂ ਅੰਗਦ ਦੇਵ ਜੀ ਦੀ ਬਣਾਈ ਹੋਈ ਗੁਰਮੁਖੀ ਲਿਪੀ ਤੇ ਸਾਡੇ ਪੰਜਵੇਂ ਪਾਤਸ਼ਾਹ ਦਾ ਸੰਪਾਦਨ ਕੀਤਾ ਗੁਰੂ ਗ੍ਰੰਥ ਸਾਹਿਬ। ਇੱਕ ਇੱਕ ਸ਼ਬਦ ਉਹਦਾ ਪਹਿਲਾ ਸ਼ਲੋਕ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਪੰਜਾਬੀਆਂ ਦਾ ਤਿੰਨੇ ਗੁਣ ਹੈ। ਚੌਲ ਸਾਡੀ ਆਪਣੀ ਖੁਰਾਕ ਨਹੀਂ, ਅਸੀਂ ਪਾਣੀ ਮੁਕਾ ਲਿਆ। ਅੱਗੇ ਐ ਮੋਟਰ ਤੇ ਪਾਣੀ ਦੇ ਐ ਦੋ ਕੁ ਟਿਪਕੇ ਡਿੱਗਣੇ ਤਾਂ ਮੋਟਰ ਨੇ ਸਰ ਜਾਣਾ। ਹੁਣ ਮੱਛੀ ਮੋਟਰ ਵਾ, ਪਾਣੀ 2040 ਚ ਮੁੱਕ ਜਾਣਾ। ਪਾਣੀ ਵੀ ਮੁੱਲ ਵਿਕਦਾ, ਬੋਤਲਾਂ ਮੁੱਲ ਵਾਲੀਆਂ ਵੀ ਆਈਆਂ ਜਿਹੜੀਆਂ ਪਾਣੀਆਂ ਸੀ। ਹਵਾ ਵੀ ਆ, ਪਤਾ ਉਹਨੂੰ ਆ ਜਿਨ
ਜਿਨ੍ਹਾਂ ਨੇ ਤੁਹਾਨੂੰ ਵਿਸਤਾਰ ਦੇ ਨਾਲ ਕਿਤਾਬਾਂ ਦੀ ਮਹੱਤਤਾ ਬਾਰੇ ਦੱਸਿਆ, ਲਾਇਬ੍ਰੇਰੀ ਦੀ ਮਹੱਤਤਾ ਬਾਰੇ ਦੱਸਿਆ। ਹੁਣ ਮੈਂ ਬੇਨਤੀ ਕਰਦਾ ਕਿ ਸਾਡੇ ਵਿਚਕਾਰ ਜਸਵਿੰਦਰ ਸਿੰਘ ਜੀ ਜੱਗੀ, ਆਮ ਆਦਮੀ ਪਾਰਟੀ ਦੇ ਲੀਡਰ ਵੀ ਪਹੁੰਚੇ ਹੈ।
ਵਧਾਈ, ਬੜੇ ਵਧੀਆ ਉਪਰਾਲਾ ਕੀਤਾ ਸੁਖਦੇਵ ਸਿੰਘ ਜੀ ਨੇ। ਮੈਂ ਜੋ ਮਹਿਸੂਸ ਕੀਤਾ, ਕਿਤਾਬਾਂ ਦਾ ਪੜ੍ਹਨ ਦਾ ਸ਼ੌਕ ਜਿਹੜਾ ਹਰ ਇੱਕ ਨੂੰ ਆਪਣੇ ਅੰਦਰ ਪੈਦਾ ਕਰਨਾ ਚਾਹੀਦਾ। ਕਿਤਾਬਾਂ ਬਹੁਤ ਕੁਝ ਦੱਸਦੀਆਂ ਨੇ ਔਰ ਗਿਆਨ ਤੇ ਬਹੁਤ ਜ਼ਿਆਦਾ ਵ੍ਰਿੱਧੀ ਕਰਦੀਆਂ ਨੇ। ਸੋ ਜਦੋਂ ਵੀ ਕਿਤੇ ਸਮੇਂ ਲੱਗੇ, ਗੱਲ ਕਰਦੇ ਹਾਂ, ਵਿਅਰਥ ਗਵਾਉਣ ਦੀ ਬਜਾਏ ਆਓ ਤੇ ਕਿਤਾਬਾਂ ਨੂੰ ਪੜ੍ਹੋ ਤੇ ਆਪਣੇ ਆਪ ਸੱਭਿਆਚਾਰਕ ਬਾਰੇ, ਆਪਣੇ ਸਮਾਜ ਬਾਰੇ, ਆਪਣੇ ਦੇਸ਼ ਬਾਰੇ।
ਧੰਨਵਾਦ ਵੀ ਕੀਤਾ ਤੇ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਇਹ ਵੀ ਕਿਹਾ ਕਿ ਤੁਸੀਂ ਸਾਨੂੰ ਬਹੁਤ ਮਾਣ ਬਖਸ਼ਿਆ, ਪਰਿਵਾਰ ਵੱਲੋਂ ਵੀ ਤੇ ਪਿੰਡ ਵੱਲੋਂ ਵੀ। ਹੁਣ ਮੈਂ ਅਖੀਰ ਦੇ ਵਿੱਚ ਤੁਹਾਡਾ ਸਾਰੇ ਆਏ ਹੋਏ ਸਾਥੀਆਂ ਦਾ, ਭੈਣਾਂ ਦਾ, ਮਾਤਾਵਾਂ ਦਾ ਧੰਨਵਾਦ ਵੀ ਕਰਦਾ ਤੇ ਫੇਰ ਅਪੀਲ ਕਰਦਾ ਕਿ ਲਾਇਬ੍ਰੇਰੀ ਦੇ ਵਿੱਚ ਬੈਠ ਕੇ ਆਪਣਾ ਜਿੰਨਾ ਵੀ ਸਮਾਂ ਹੈ, ਉਹ ਸਮਾਂ ਜ਼ਰੂਰ ਲਾਇਬ੍ਰੇਰੀ ਦੇ ਵਿੱਚ ਆ ਕੇ ਕਿਤਾਬਾਂ ਪੜ੍ਹੋ, ਅਖਬਾਰਾਂ ਪੜ੍ਹੋ। ਇਹਦੇ ਨਾਲ ਹੀ ਮੈਂ ਸੁਖਦੇਵ ਸਿੰਘ ਨੂੰ ਬੇਨਤੀ ਕਰਦਾ ਕਿ ਲਾਇਬ੍ਰੇਰੀ ਦੇ ਵਿੱਚ ਘੱਟ ਤੋਂ ਘੱਟ ਦੋ ਅਖਬਾਰਾਂ ਤਾਂ ਜ਼ਰੂਰ ਆਉਣੀਆਂ ਚਾਹੀਦੀਆਂ, ਕਿਉਂਕਿ ਅਖਬਾਰ ਦੇ ਨਾਲ ਸਾਨੂੰ ਦੇਸ਼ ਦੇ ਆਉਣ ਵਾਲੇ ਹਾਲਾਤਾਂ ਦਾ ਸਾਰਾ ਘਟਨਾਵਾਂ ਹੋ ਰਹੀਆਂ, ਇਹ ਵੀ ਬੇਨਤੀ ਤਾਂ ਕਿ
ਕਿ ਮੈਨੂੰ ਮਾਣ ਬਖਸ਼ਿਆ ਮੇਰੇ ਭਰਾਵਾਂ ਨੇ, ਪਿੰਡ ਵਾਲੇ ਭਰਾਵਾਂ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦੀ, ਸਾਰਿਆਂ ਨੂੰ welcome ਕਹਿੰਦੀ ਹਾਂ। ਸ਼ੁਕਰੀਆ।
ਅੱਛਾ, ਕਿੰਨੀ ਕੁ ਖੁਸ਼ੀ ਹੋਈ ਹੈਗੀ ਆ ਕਿ ਅੱਜ ਮਾਤਾ ਬਖਸ਼ੀਸ਼ ਕੌਰ ਜੀ ਦੇ ਨਾਂ ਦੇ ਉੱਪਰ ਲਾਇਬ੍ਰੇਰੀ ਖੁੱਲ੍ਹੀ ਹੈਗੀ ਆ।
ਬਹੁਤ ਖੁਸ਼ੀ ਹੋਈ ਮੈਨੂੰ। ਬਹੁਤ ਖੁਸ਼ੀ ਹੋਈ ਆ ਸਾਡੇ ਹਾਂਜੀ, ਸਾਡੇ
ਔਰ ਪਹਿਲਾਂ ਕਦੀ ਇਹ ਕੰਮ ਨਹੀਂ ਸੀ ਹੋਇਆ, ਕਿੰਨਾ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹਾਂ ਮੈਂ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਮੇਰੇ ਮਾਂ-ਬਾਪ ਨੂੰ ਯਾਦ ਕੀਤਾ ਸਾਰਿਆਂ ਨੇ। ਮੈਂ ਵੀ ਚਾਹੁੰਦੀ ਹਾਂ ਕਿ ਪਿੰਡ ਦੇ ਵਿੱਚ ਵੀ ਕੋਈ ਸੰਸਥਾ ਇੱਦਾਂ ਦੀ ਬਣਨੀ ਚਾਹੀਦੀ ਹੈ ਜਿੱਥੇ ਸਾਰੇ ਆਪਣਾ ਯੋਗਦਾਨ ਪਾ ਕੇ ਕਿਸੇ ਲੋੜਵੰਦ ਦੀ ਮਦਦ ਕਰ ਸਕਣ। ਮੈਂ ਵੀ ਚਾਹੁੰਦੀ ਹਾਂ ਕਿ ਪਿੰਡ ਦੇ ਵਿੱਚ ਕੋਈ ਇੱਦਾਂ ਦਾ ਸੰਸਥਾ ਬਣਨੀ ਚਾਹੀਦੀ ਹੈ ਕਿ ਕਿਉਂਕਿ ਮੈਂ ਆਲਵੇਜ਼ ਥਿੰਕ ਕਰਦੀ ਹਾਂ ਨਾ। ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਵਾਹਿਗੁਰੂ ਤਰੱਕੀਆਂ ਬਖਸ਼ੇ ਪਿੰਡ ਨੂੰ, ਖੁਸ਼ਹਾਲੀ ਬਖਸ਼ੇ। ਬਸ ਸਾਰਿਆਂ ਦਾ ਧੰਨਵਾਦ, thank you.
ਮੇਰੇ ਪਿਆਰੇ NRI ਵੀਰ ਤੇ ਮੇਰੇ ਪਿੰਡ ਵਾਸੀਓ, ਤੇ ਜਿਹੜੀ ਆਪਾਂ ਲਾਇਬ੍ਰੇਰੀ ਆਪਾਂ ਖੋਲ੍ਹੀ ਆ ਅੱਜ, ਤੇ ਇਹਦਾ ਤੁਸੀਂ ਫਾਇਦਾ ਵੀ ਲੈਣਾ, ਪੜ੍ਹਨਾ ਵੀ ਆ, ਤੇ ਆ ਕੇ ਤੁਸੀਂ ਪੜ੍ਹੋ। ਤੇ ਅਸੀਂ ਤਾਂ ਰਿਟਾਇਰ ਹੋ ਕੇ ਆਏ ਆ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤਾਈਂ ਅਸੀਂ ਵਿਹਲੇ ਆ। ਜਦੋਂ ਮਰਜ਼ੀ ਤੁਸੀਂ ਆਓ, ਜਦੋਂ ਮਰਜ਼ੀ ਤੁਸੀਂ ਆ ਕੇ ਇੱਥੇ ਕਿਤਾਬਾਂ ਪੜ੍ਹੋ। ਤੇ ਮੈਂ ਸਾਰਿਆਂ ਦਾ, ਤੁਹਾਡੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ ਸਰ। ਠੀਕ ਹੈ।